ਬਠਿੰਡਾ ਦੇ ਕਸਬਾ ਭਗਤਾ ਭਾਈਕਾ ਦੇ ਵਿੱਚ ਰੰਜਿਸ਼ ਦੇ ਚੱਲਦੇ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਵਿਅਕਤੀ ਤੇ ਕੀਤੀ ਗਈ ਫਾਇਰਿੰਗ, ਇਲਾਜ ਦੇ ਲਈ ਲਿਆਂਦਾ ਗਿਆ ਪਹਿਲਾਂ ਭਗਤਾ ਭਾਈਕਾ ਹਸਪਤਾਲ, ਬਾਅਦ ਦੇ ਵਿੱਚ ਕੀਤਾ ਗਿਆ ਬਠਿੰਡਾ ਦੇ ਸਰਕਾਰੀ ਹਸਪਤਾਲ ਰੈਫਰ। ਮਿਲੀ ਜਾਣਕਾਰੀ ਮੁਤਾਬਿਕ ਪੇਸ਼ੇ ਤੋਂ ਪੱਤਰਕਾਰ ਰਾਜੀਵ ਨਾਮਕ ਵਿਅਕਤੀ ਨੂੰ ਅੱਜ ਕੁਝ ਵਿਅਕਤੀਆਂ ਦੇ ਵੱਲੋਂ ਕਸਬਾ ਭਗਤਾ ਭਾਈਕਾ ਦੇ ਵਿੱਚ ਹੀ ਉਸ ਦੀ ਹੀ ਰਾਈਫਲ ਖੋਹ ਕੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਇਕੱਠੇ ਹੋਏ ਲੋਕਾਂ ਦੇ ਵੱਲੋਂ ਉਸ ਨੂੰ ਪਹਿਲਾਂ ਭਗਤਾ ਭਾਈਕਾ ਹਸਪਤਾਲ ਲਿਜਾਇਆ ਗਿਆ ਤੇ ਬਾਅਦ ਦੇ ਵਿੱਚ ਬਠਿੰਡਾ ਦੇ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਪੀੜਤ ਦੇ ਬਿਆਨ ਆਦਿ ਦਰਜ ਕੀਤੇ ਜਾ ਰਹੇ ਹਨ ਅਤੇ ਜਲਦ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਮੇਰਾ ਨਾਮ ਰਾਜੀਵ ਕੁਮਾਰ ਆ ਜੀ, ਮੈਂ ਬਠਿੰਡਾ ਪ੍ਰੈਸ ਕਲੱਬ ਦਾ ਮੈਂਬਰ ਹਾਂ ਜੀ। ਮੈਂ ਭਗਤ ਭਾਈ ਤੋਂ ਰਹਿਣ ਵਾਲਾ ਗਾ। ਮੈਂ ਸਵੇਰੇ ਅੱਜ ਚੌਂਕ ਦੇ ਵਿੱਚ ਮੈਂ ਅਤੇ ਮੇਰਾ ਬ੍ਰਦਰ ਉੱਥੇ ਚੌਂਕ ਦੇ ਵਿੱਚ ਗੰਦਗੀ ਪਈ ਸੀ, ਉਹਦੀ ਸਫਾਈ ਕਰਾ ਰਹੇ ਸੀ ਵੀ ਉੱਥੇ ਇੱਕ ਪੋਸਟਰ ਲੱਗਿਆ ਹੋਇਆ ਸੀ ਗੁਰੂ ਸਾਹਿਬਾਂ ਦਾ ਵੀ ਕੋਈ ਬੇਅਦਬੀ ਨਾ ਹੋਵੇ। ਇੰਨੇ ਨੂੰ ਨਵਜੋਤ ਕੁਮਾਰ ਬਜਾਜ ਅਤੇ ਉਹਦੇ ਮਗਰ ਇੱਕ ਮੁੰਡਾ ਗੁਰਜੀਤ ਸਿੰਘ ਬੈਠਾ ਸਕੂਟਰੀ 'ਤੇ ਆਏ। ਉਹਨਾਂ ਨੇ ਆਉਣ ਸਾਰ ਮੈਨੂੰ ਕਹਿੰਦੇ, ਅੱਜ ਸਿਖਾਉਂਦੇ ਹਾਂ ਤੈਨੂੰ ਸਬਕ, ਜਿਹੜੀਆਂ ਤੂੰ ਸਾਡੇ ਖਿਲਾਫ ਦਰਖਾਸਤ ਦਿੰਦਾ। ਇੰਨੇ ਨੂੰ ਮੇਰਾ ਧਿਆਨ ਉਹਨਾਂ ਵੱਲ ਸੀਗਾ ਅਤੇ ਮਗਰ ਦੀ ਜਸਵੀਰ ਸਿੰਘ ਉਰਫ ਜੈ ਸੂਰੀਆ ਮੇਰੀ 12 ਬੋਰ ਦੀ ਰਫਲ ਗੰਨ ਖੋਹ ਕੇ ਉਹਨੇ ਮੈਨੂੰ ਮਾਰ ਦੇਣ ਦੀ ਨੀਅਤ ਨਾਲ ਫੈਰ ਮਾਰਿਆ ਮੇਰੇ। ਜਦੋਂ ਅਸੀਂ ਦੋਹਾਂ ਮੇਰੇ ਭਰਾ ਨੇ ਮਾਰਤਾ ਮਾਰਤੇ ਦਾ ਰੌਲਾ ਪਾਇਆ ਤਾਂ ਲੋਕ ਇਕੱਠੇ ਹੋ ਗਏ ਅਤੇ ਸਾਨੂੰ ਚੱਕ ਕੇ ਹਸਪਤਾਲ ਲੈ ਆਏ।
ਰਫਲ ਕਿਹਦੀ ਸੀ?
ਰਫਲ ਮੇਰੀ ਆਪਦੀ ਲਾਇਸੈਂਸੀ ਰਫਲ ਸੀ ਜੀ।
ਅੱਛਾ, ਥੋਥੋਂ ਖੋਹ ਕੇ ਤੁਹਾਡੀ ਮਾਰੀ?
ਮੇਰੇ ਤੋਂ ਖੋਹ ਕੇ ਮੇਰੀ ਮਾਰੀ ਹੈ ਜੀ।
ਕਿੰਨੇ ਜਾਣੇ ਸੀਗੇ?
ਇਹ ਤਿੰਨ ਜਾਣੇ ਸੀਗੇ ਜੀ। ਇੱਕ ਸੀਗਾ ਨਵਜੋਤ ਕੁਮਾਰ ਬਜਾਜ, ਇੱਕ ਸੀਗਾ ਜੀ ਆਪਣਾ ਗੁਰਜੀਤ ਸਿੰਘ, ਇੱਕ ਸੀਗਾ ਜੀ ਆਪਣਾ ਜਸਵੀਰ ਸਿੰਘ ਜੈ ਸੂਰੀਆ। ਔਰ ਜਿਹੜੇ ਬੰਦਿਆਂ ਦੀ ਸ਼ਹਿ 'ਤੇ ਮਾਰੀ ਆ, ਉਹਦਾ ਨਾਂ ਹੈਗਾ ਕ੍ਰਿਸ਼ਨ ਕੁਮਾਰ ਭੋਲਾ ਪੁੱਤਰ ਜਗਨਨਾਥ ਔਰ ਮਿੱਠਨ ਲਾਲ ਪੁੱਤਰ ਚੰਦਰਭਾਨ ਵਾਸੀ ਭਗਤਾ ਭਾਈ ਕਾ। ਇਹਨਾਂ ਨੇ ਇਹ ਮੇਰੇ 'ਤੇ ਤਾਂ ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਆ। ਕੁਛ ਦਿਨ ਪਹਿਲਾਂ ਸੇਲ ਟੈਕਸ ਵਿਭਾਗ ਦੀ ਟੀਮ ਨੇ ਭਗਤਾ ਭਾਈ ਕਾ ਵਿਖੇ ਰੇਡ ਕੀਤੀ ਸੀਗੀ। ਉਸ ਰੇਡ ਤੋਂ ਬਾਅਦ ਇਹਨਾਂ ਨੇ ਉਹਨਾਂ ਦੀ ਟੀਮ ਨੂੰ ਬੰਧਕ ਬਣਾ ਲਿਆ ਸੀਗਾ ਮਿੱਠਨ ਕੁਮਾਰ ਅਤੇ ਭੋਲੇ ਵਰਗਿਆਂ ਨੇ। ਉਹਦੀ ਮੈਂ ਖਬਰ ਪ੍ਰਕਾਸ਼ਿਤ ਕੀਤੀ ਸੀ। ਇਹ ਮੇਰੇ 'ਤੇ ਰੰਜਿਸ਼ ਰੱਖਦੇ ਸੀ।
ਇਹ ਨਾਮ ਕੀ ਇਹਦਾ, ਕੰਮ ਕੀ ਕਰਦੇ ਸੀ?
ਮੈਂ ਪ੍ਰੈਸ ਰਿਪੋਰਟਰ ਹਾਂ ਜੀ।
ਅੱਛਾ, ਕਿਹੜੇ ਅਖਬਾਰ ਦਾ?
ਮੈਂ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਕੰਮ ਕਰਦਾ, ਬਠਿੰਡਾ ਪ੍ਰੈਸ ਕਲੱਬ ਦਾ ਮੈਂ ਮੈਂਬਰ ਹਾਂ ਜੀ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦਿਆਲਪੁਰਾ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਬੰਦੇ ਦੇ ਗੋਲੀ ਲੱਗਣ ਨਾਲ ਇੱਕ ਬੰਦਾ ਜ਼ਖਮੀ ਹੋਇਆ। ਸੋ ਇਹ ਰਜੀਵ ਗੋਇਲ ਨਾਮ ਦਾ ਵਿਅਕਤੀ ਹੈ, ਜਿਹਦੇ ਭਗਤਾ ਭਾਈਕਾ ਦੇ ਵਿੱਚ ਇੱਕ ਫਾਇਰਿੰਗ ਦੇ ਦੌਰਾਨ ਲੱਤ ਦੇ ਵਿੱਚ ਗੋਲੀ ਲੱਗੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਸਿਵਲ ਹਸਪੀਟਲ ਭਗਤਾ ਭਾਈਕਾ ਦਾਖਲ ਕਰਾਇਆ ਗਿਆ ਸੀ, ਜਿੱਥੇ ਉਹਨਾਂ ਨੂੰ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ। ਅਸੀਂ ਇੱਥੇ ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ। ਇਹਦੇ ਵਿੱਚ ਅਸੀਂ ਐਸਐਸਪੀ ਸਾਹਿਬ ਵੱਲੋਂ ਸੀਆਈਏ ਦੀ ਟੀਮਸ ਤੇ ਇੱਕ ਐਸਐਚਓ ਦਿਆਲਪੁਰਾ ਦੀ ਟੀਮ ਜਿਹੜੀ ਹੈਗੀ ਡਿਪਲੋਏ ਕਰ ਦਿੱਤੀ ਗਈ ਹੈ ਟੂ ਵੈਰੀਫਾਈ the facts, ਅਸੀਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਜੋ ਬਣਦੀ ਕਾਰਵਾਈ ਹੋਊਗੀ, ਤਫਤੀਸ਼ ਕੀਤੀ ਜਾਊਗੀ ਤੇ ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਉਸ ਮੁਤਾਬਕ ਕਾਰਵਾਈ ਅਗਲੇ ਅੱਗੇ ਅਮਲ ਚ ਲਈ।
ਉਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਆ ਵੀ ਪਹਿਲਾਂ ਵੀ ਦੱਸਿਆ ਸੀ ਵੀ ਸਰ, ਮੇਰੇ ਤੇ ਹਮਲਾ ਹੋ ਸਕਦਾ, ਉਹ ਮੇਰੇ ਮਗਰ ਲੱਗੇ ਹੋਏ ਆ, ਇਸੇ ਕਰਕੇ ਲਾਇਸੈਂਸ ਬਣਾਇਆ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ?
ਇਹ ਸਾਰੀਆਂ ਚੀਜ਼ਾਂ ਜਾਂਚ ਦਾ ਵਿਸ਼ਾ ਨੇ। ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰਾਂਗੇ। ਤਫਤੀਸ਼ ਦੇ ਦੌਰਾਨ ਜਿਹਦੇ ਜਿਹਦੇ ਖਿਲਾਫ ਜੋ ਵੀ ਐਵੀਡੈਂਸ ਆਊਗਾ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅਸਲਾ ਕਿਹਦਾ ਸੀਗਾ ਜੀ?
ਇਹ ਵੈਪਨ ਜਿਹੜੇ ਹੈਗੇ ਨੇ, ਇੱਕ ਵੈਪਨ ਉੱਥੇ ਡਿੱਗਿਆ ਹੋਇਆ ਹੈ, 12 ਬੋਰ ਦਾ ਜਿਹੜਾ ਗਨ ਹੈਗੀ ਹੈ। ਇੱਕ ਵੈਪਨ ਜਿਹੜਾ ਹੈਗਾ ਪਿਸਤੌਲ ਸੀਗਾ, ਜੋ ਇਹਨਾਂ ਦੇ ਡੱਬ ਦੇ ਵਿੱਚ ਸੀਗਾ। ਅਸੀਂ ਇਹਨਾਂ ਨਾਲ ਗੱਲ ਕੀਤੀ, ਜੋ ਦੱਸਣ ਮੁਤਾਬਕ ਇਹਨਾਂ ਦੇ ਵੈਪਨ ਦੋਨੋਂ ਖੁਦ ਦੇ ਸੀਗੇ।